ਨਾ ਕੋਈ ਵੀਡੀਓ ਪਾਈ ਜਾਂਦਾ, ਪਾਈ ਜਾਂਦਾ, ਮੇਰੀ video delete.
Pooja Sangha ਦੀ Viral ਹੋ ਰਹੀ ਵੀਡੀਓ ਦੇ ਵਿੱਚ ਕਿੰਨੀ ਕੁ ਸੱਚਾਈ ਆ, ਕਿੰਨੀ ਕੁ ਨਹੀਂ, ਵੀਡੀਓ ਵਾਇਰਲ ਹੋਈ ਆ ਜਾਂ ਨਹੀਂ, ਉਸ ਦੇ ਬਾਰੇ ਡਿਟੇਲ ਦੇ ਵਿੱਚ ਗੱਲਬਾਤ ਕਰਾਂਗੇ। ਪਹਿਲਾਂ ਤੁਹਾਨੂੰ ਦੱਸ ਦਈਏ ਕਿ Pooja Sangha ਹੈਗੀ Pooja Sangha ਤਿੰਨ ਤਿੰਨ ਵਿਆਹਾਂ ਤੇ ਡਿਵੋਰਸ ਦੀਆਂ ਗੱਲਾਂ ਕਰਕੇ ਮਸ਼ਹੂਰ ਹੋਣ ਵਾਲੀ ਇੰਸਟਾਗ੍ਰਾਮ ਇਨਫਲੂਐਂਸਰ ਆ ਗਈ, ਜਿਸ ਦਾ ਬੀਤੇ ਦਿਨੀ ਇੱਕ ਰੌਲਾ ਪਿਆ ਸੀ ਡਿਵੋਰਸ ਦਾ, ਤੇ ਡਿਵੋਰਸ ਤੋਂ ਬਾਅਦ ਉਹ ਆਪਣੇ ਘਰ ਵਾਲੇ ਨਾਲ ਫੇਰ ਰਹਿਣ ਲੱਗ ਪਈ ਆ।
Pooja
ਸ਼ਾਇਦ ਡਿਵੋਰਸ ਹੋਇਆ ਨਹੀਂ ਸੀਗਾ। ਲੋਕ ਕਹਿ ਰਹੇ ਨੇ ਕਿ ਇਹ ਪਬਲਿਸਿਟੀ ਸਟੰਟ ਸੀਗਾ ਸਿਰਫ ਵਿਊਆਂ ਦੀ ਖਾਤਰ, ਤੇ ਉਸ ਦੇ ਹਸਬੈਂਡ ਤੇ ਉਹਨਾਂ ਨੇ ਦੋਨਾਂ ਨੇ ਰਲ ਕੇ ਇਹ ਖੇਡ ਖੇਡੀ ਸੀਗੀ।
ਉਸ ਤੋਂ
ਬਾਅਦ Pooja Sangha ਦੇ ਉੱਤੇ ਲੋਕ ਬਹੁਤ ਭੜਕ ਚੁੱਕੇ ਸੀਗੇ, ਜਿਸ ਕਰਕੇ ਉਸ ਦੀਆਂ ਵੀਡੀਓ ਦੇ ਉੱਤੇ ਗੰਦ ਮੰਦ ਤੇ ਗਾਲਾਂ ਲਿਖ ਕੇ ਪਾ ਰਹੇ ਨੇ, ਜਿਸ ਨੂੰ ਕਿ ਬਹੁਤ ਜ਼ਿਆਦਾ ਜਿਸ ਨੂੰ ਕਿ Pooja Sangha ਨੇ ਬਹੁਤ ਦੁਖੀ ਹਿਰਦੇ ਨਾਲ ਕਿਹਾ।
ਜੇ
ਤੇ ਵੀਡੀਓ ਦੇ ਵਿੱਚ ਤੁਸੀਂ ਦੇਖ ਸਕਦੇ ਹੋ, ਗੱਲ ਕਹਿੰਦੀ ਕਹਿੰਦੀ Pooja Sangha ਰੋਣ ਵੀ ਲੱਗ ਜਾਂਦੀ ਹੈ ਤੇ ਕਹਿੰਦੀ ਆ, ਪਲੀਜ਼ ਮੇਰੀਆਂ ਵੀਡੀਓ ਸ਼ੇਅਰ ਕਰਨੀਆਂ ਬੰਦ ਕਰ ਦਿਓ, ਮੇਰੀ ਕੋਈ ਅਜਿਹੀ ਗਲਤ ਵੀਡੀਓ ਨਹੀਂ ਆ, ਮੈਨੂੰ ਮਾੜਾ ਬੋਲਣਾ ਬੰਦ ਕਰ ਦਿਓ। ਪਰ ਉੱਥੇ ਇੱਕ ਗੱਲ ਇਹ ਵੀ ਆਉਂਦੀ ਹੈ ਕਿ ਜਦੋਂ ਇਹ ਆਪਣੇ ਚਾਹਣ ਵਾਲੇ ਜੋ ਇਹਨੂੰ ਦੇਖਦੇ ਸੀਗੇ ਉਹਨਾਂ ਦਾ ਫੁੱਦੂ ਲਾਉਂਦੀ ਸੀ, ਉਦੋਂ ਇਹਨੇ ਲੋਕਾਂ ਦਾ ਜਦੋਂ ਫੁੱਦੂ ਲਾਇਆ ਉਦੋਂ ਇਹ ਕਿੱਥੇ ਸੀ?
ਸੀਗੀ।
ਕਰਕੇ ਜਦੋਂ ਹੁਣ ਲੋਕ ਇਸ ਦਾ ਫੁੱਦੂ ਲਾਉਂਦੇ ਨੇ ਤਾਂ ਇਸ ਦਾ ਰੋਣਾ ਆਉਂਦਾ। ਦੇਖੋ ਵੀਡੀਓ ਦੇ ਵਿੱਚ ਰੋਂਦੀ ਰੋਂਦੀ ਕੀ ਕਹਿੰਦੀ ਆ, ਤੇ ਆਪਣੇ ਕਮੈਂਟ ਬਾਕਸ ਦੇ ਵਿੱਚ ਆਪਣੀ ਰਾਏ ਜ਼ਰੂਰ ਦੇ ਕੇ ਜਾਇਓ ਕੀ ਇਹ ਹੁਣ ਸਹੀ ਹੋ ਰਿਹਾ ਇਸ ਨਾਲ ਜਾਂ ਗਲਤ ਹੋ ਰਿਹਾ। ਤੇ ਲੈ ਕੇ ਚੱਲਦੇ ਹਾਂ ਤੁਹਾਨੂੰ ਉਸ ਵੀਡੀਓ ਦੇ ਵੱਲ।
ਪੇਜ ਵਾਲਾ ਮੇਰੀਆਂ ਸਾਰੀਆਂ ਵੀਡੀਓਜ਼ ਡਿਲੀਟ ਕਰ ਦੇ। ਤੂੰ ਰੋਜ਼ ਦੀ ਰੋਜ਼ ਕੋਈ ਨਾ ਕੋਈ ਵੀਡੀਓ ਪਾਈ ਜਾਂਦਾ, ਪਾਈ ਜਾਂਦਾ, ਮੇਰੀ ਵੀਡੀਓ ਡਿਲੀਟ ਕਰ ਦੇ, ਠੀਕ ਹੈ ਨਾ? ਜਿਹੜੀ ਵੀ ਅੱਜ ਤੂੰ ਅਪਲੋਡ ਕੀਤੀ, ਉਹ ਵੀ ਡਿਲੀਟ ਕਰ ਦੇ। ਮੈਂ।